jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ nakodar darbar ਬਾਰੇ ਤੇ ਜਿਹੜੇ ਨਾ ਮੰਨਣ ਵਾਲੇ ਨੇ ਉਹਨਾਂ ਬਾਰੇ। ਵੈਸੇ ਤਾਂ ਆਪਾਂ ਸਾਰੇ ਜਾਣੇ ਕਾਫੀ ਸਾਲਾਂ ਤੋਂ ਇਹੀ ਗੱਲਾਂ ਸੁਣਦੇ ਆ ਰਹੇ ਹਾਂ, ਜਿਹੜੇ ਨਾ ਮੰਨਣ ਵਾਲੇ ਨੇ ਉਹ ਕੋਈ ਨਾ ਕੋਈ ਟਿੱਪਣੀ ਦਰਬਾਰ ਬਾਰੇ ਕਰਦੇ ਹੀ ਰਹਿੰਦੇ ਨੇ, ਨਸ਼ੇ ਨੂੰ ਲੈ ਕੇ, ਸਾਈਂ ਜੀ ਨੂੰ ਲੈ ਕੇ, ਕਿਸੇ ਨਾ ਕਿਸੇ ਗੱਲ ਕਰਕੇ। ਪਰ ਅੱਜ ਮੈਂ ਸੋਚਿਆ ਕਿ ਇਹ ਗੱਲ, ਇੱਕ ਸਵਾਲ ਤੁਹਾਨੂੰ ਸਾਰਿਆਂ ਨੂੰ ਪੁੱਛਾਂ, ਜਿਹੜੇ ਸਾਈਂ ਜੀ ਨੂੰ ਮੰਨਦੇ ਨੇ ਜਾਂ ਜਿਹੜੇ ਨਹੀਂ ਵੀ ਮੰਨਦੇ, ਤੇ ਤੁਸੀਂ ਸੱਚੀ ਸੱਚੀ ਦਿਲੋਂ ਜਵਾਬ ਦਿਓ। ਜਿਹੜੇ ਜਿਹੜੇ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਪਿਆਰ ਕਰਦੇ ਨੇ ਉਹ ਵੀ ਜਵਾਬ ਦਿਓ, ਜਿਹੜੇ ਨਹੀਂ ਵੀ ਪਿਆਰ ਕਰਦੇ ਉਹ ਸਿਰਫ ਚਾਹੇ nakodar darbar ਦੇਖਣ ਹੀ ਗਏ ਹੋਣ, ਇੱਕੋ ਵਾਰੀ ਗਏ ਹੋਣ ਕਿ ਦੇਖ ਕੇ ਤਾਂ ਇਹ ਹੈ ਕੀ ਉੱਥੇ, ਉਹ ਵੀ ਜਵਾਬ ਦਿਓ ਸੱਚੇ ਦਿਲੋਂ ਕਿ ਤੁਹਾਨੂੰ ਜਦੋਂ ਤੁਸੀਂ nakodar darbar ਜਾਂਦੇ ਹੋ ਜਾਂ ਤੁਸੀਂ ਜਦੋਂ nakodar darbar ਗਏ ਹੋ ਪਹਿਲੀ ਵਾਰੀ ਜਾਂ ਹੁਣ ਤੱਕ ਰੈਗੂਲਰ ਜਿਹੜਾ ਵੀ ਜਾ ਰਿਹਾ, ਕੀ ਤੁਹਾਨੂੰ ਉੱਥੇ ਗਿਆਂ ਨੂੰ ਕਦੇ ਵੀ ਕਿਸੇ ਨੇ CIGARETTE ਫੜਾਈ ਆ ਕਿ ਆਹ ਲਓ ਫੜੋ CIGARETTE ਤੇ ਪੀਓ? ਕੀ ਤੁਹਾਨੂੰ ਕਦੇ ਉੱਥੇ ਕਿਸੇ ਨੇ ਪ੍ਰਸ਼ਾਦ ਦਿੱਤਾ ਕਿ ਆਹ ਲਓ ਜੀ ਇੱਥੇ ਪ੍ਰਸ਼ਾਦ ਦੇ ਵਿੱਚ CIGARETTE ਦਿੰਦੇ ਨੇ, ਇੱਥੇ ਨਸ਼ਾ ਵਰਤਾਇਆ ਜਾਂਦਾ? ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਜਿਹੜਾ ਵੀ ਰੈਗੂਲਰ ਜਾ ਰਿਹਾ ਉਹਨਾਂ ਵਾਸਤੇ ਇਹ ਸਵਾਲ ਆ, ਜਾਂ ਜਿਹੜਾ ਕਦੇ ਪਰਖਣ ਵੀ ਗਿਆ ਹੋਵੇ ਇੱਕ ਵਾਰੀ ਵੀ ਦੇਖਾਂ ਜਾ ਕੇ ਉੱਥੇ ਕੀ ਹੁੰਦਾ, ਇਹ ਉਹਨਾਂ ਵਾਸਤੇ ਵੀ ਸਵਾਲ ਆ। ਕੀ ਤੁਹਾਨੂੰ ਕਦੇ ਉੱਥੇ ਕਿਸੇ ਨੇ ਵੀ ਏਦਾਂ ਕੋਈ ਨਸ਼ਾ ਫੜਾਇਆ, CIGARETTE, ਕੋਈ ਦਾਰੂ, ਕੋਈ ਕਿਸੇ ਤਰ੍ਹਾਂ ਦਾ ਨਸ਼ਾ ਫੜਾਇਆ ਕਿ ਆਹ ਲਓ ਜੀ ਦਰਬਾਰ ਆਏ ਹੋ ਤਾਂ ਇੱਥੇ ਆਇਆਂ ਨੂੰ ਇਹ ਨਸ਼ਾ ਦਿੱਤਾ ਜਾਂਦਾ ਆ? ਜਿਹਨੂੰ ਫੜਾਇਆ ਉਹ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਤਾਂ ਹੁਣ ਹਿਸਾਬ ਹੀ ਹੈ ਨਹੀਂਗਾ ਵੀ ਮੈਨੂੰ ਕਿੰਨੇ ਸਾਲ ਹੋ ਗਏ ਦਰਬਾਰ ਜਾਂਦੇ ਨੂੰ, ਸਾਈਂ ਜੀ ਦੇ ਨਾਲ ਜੁੜਿਆ ਹੋਇਆਂ ਨੂੰ। ਮੈਨੂੰ ਅੱਜ ਤੱਕ ਕੋਈ ਵੀ ਇਦਾਂ ਦਾ ਨਹੀਂ ਮਿਲਿਆ ਜਿਹਨੇ ਦਰਬਾਰ ਦੇ ਵਿੱਚ ਮੈਨੂੰ ਕੋਈ ਨਸ਼ਾ ਫੜਾਇਆ ਹੋਵੇ ਜਾਂ ਜਿਹਨੇ ਮੈਨੂੰ ਕਿਹਾ ਹੋਵੇ ਆਹ ਲੈ ਭਾਈ CIGARETTE ਪੀਣੀ ਪੈਣੀ ਆ ਦਰਬਾਰ ਆਉਣਾ ਤਾਂ। ਪਰ ਪਤਾ ਨਹੀਂ ਉਹ ਕਿਹੜੇ ਲੋਕ ਨੇ ਜਿਹੜੇ ਇਹ ਗੱਲਾਂ ਕਰਦੇ ਨੇ ਵੀ nakodar darbar ਨਸ਼ਾ ਚੱਲਦਾ, ਕਿ ਸਾਈਂ ਲਾਡੀ ਸ਼ਾਹ ਨਸ਼ੇ ਤੇ ਲਾਉਂਦਾ। ਹੁਣ ਦੀ ਗੱਲ ਤਾਂ ਛੱਡੋ, ਸਾਈਂ ਜੀ ਹੁਣੇ ਵੀ ਜਦੋਂ ਸੀਗੇ ਉੱਥੇ ਲੋਕਾਂ ਨੂੰ, ਸੰਗਤ ਨੂੰ ਦਰਸ਼ਨ ਦਿੰਦੇ ਸੀ, ਮੈਨੂੰ ਤਾਂ ਲੱਗਦਾ ਉਸ ਟਾਈਮ ਦੇ ਵਿੱਚ ਵੀ ਸਾਈਂ ਲਾਡੀ ਸ਼ਾਹ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਨਹੀਂ ਕਿਹਾ ਹੋਣਾ ਵੀ ਆ ਲੈ ਓਏ ਮੱਥਾ ਟੇਕ ਕੇ ਆ ਨਾ ਤੂੰ, ਆ ਲੈ ਫੜ CIGARETTE ਪੀ। ਉਹ ਤਾਂ ਗਾਲਾਂ ਕੱਢ ਕੇ ਭਜਾਉਂਦੇ ਸੀ ਵੀ ਨਸ਼ੇ ਤੋਂ ਬਚੋ, ਮਾਂ ਪਿਓ ਦੀ ਸੇਵਾ ਕਰੋ, ਵੀ ਮੇਰੇ ਕੋਲੇ ਨਾ ਆਇਆ ਕਰੋ, ਘਰੇ ਆਪਣੇ ਮਾਂ ਪਿਓ ਨੂੰ ਮੱਥਾ ਟੇਕ ਲਓ, ਬਹੁਤ ਆ। ਫਿਰ ਵੀ ਪਤਾ ਨਹੀਂ ਕਈ ਸਿੰਗਰ ਜਿਨ੍ਹਾਂ ਨੂੰ ਸ਼ਾਇਦ ਕੋਈ ਪੁੱਛਦਾ ਹੀ ਨਹੀਂ, ਉਹ ਚਾਹੁੰਦੇ ਨੇ ਸਾਨੂੰ ਥੋੜਾ ਫੇਮ ਮਿਲ ਜਾਵੇ ਤਾਂ ਕੁਛ ਨਾ ਕੁਛ ਬੋਲ ਦਿੰਦੇ ਨੇ।
ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਸੀਂ ਪਹਿਲੀ ਵਾਰੀ ਆਏ ਹੋ, ਤੇ ਜੇ ਗੱਲ ਚੰਗੀ ਲੱਗੀ ਤਾਂ। jai sai ji ਦੀ।